ਜਦੋਂ ਦੇ ਵਖਰੇਵੇਂ ਆਏ ਆ ਜਥੇਬੰਦੀਆਂ ਦੇ ਵਿੱਚ ਆ, ਜਿਹੜਾ ਅੰਦੋਲਨ ਆ ਉਹ ਕਮਜ਼ੋਰ ਪੈ ਗਿਆ ਜੀ।
ਜੇ ਸਾਡੇ ਭਾਈਆਂ 'ਚ ਫੁੱਟ ਪਊ, ਅੰਦੋਲਨ ਤਾਂ ਕਮਜ਼ੋਰ ਹੋ ਹੀ ਹੋਊਗਾ।
ਪ੍ਰਧਾਨ ਮੰਤਰੀ ਨੇ ਗਾਇਕ ਨੂੰ ਤਾਂ ਟਾਈਮ ਦੇ ਦਿੱਤਾ ਇੱਕ ਮਿਲਣ ਲਈ, ਕਿਸਾਨ ਆਗੂ ਵਿਚਾਰੇ ਹਜੇ ਤੱਕ ਵੇਟ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਵੀ ਉਹਨੂੰ ਟਾਈਮ ਦੇਤਾ, ਜਿਹੜੇ ਸਾਡੇ ਸਾਥੀ ਭੁੱਖ ਹੜਤਾਲ ਤੇ ਬੈਠੇ ਨੇ, ਪਹਿਲਾਂ ਉਹਨਾਂ ਨੂੰ ਸਮਾਂ ਦੇਵੇ। ਕਿ ਡੱਲੇਵਾਲ ਸਾਹਿਬ ਨਾਲ ਸਰਕਾਰ ਗੱਲ ਕਰੇ, ਉਹਨਾਂ ਸਾਥੀਆਂ ਦੀਆਂ ਮੰਗਾਂ ਮੰਨੇ ਤੇ ਡੱਲੇਵਾਲ ਸਾਹਿਬ ਦਾ ਵਰਤ ਖੁਲਾਵੇ, ਉਹਦੀ ਜਾਨ ਬਚਾਵੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਗਗਨਦੀਪ ਅਰੋੜਾ ਤੇ ਤੁਸੀਂ ਦੇਖ ਰਹੇ ਹੋ Punjabi Tribune. ਅੱਜ ਐਸਕੇਐਮ ਦੀ ਜਿਹੜੀ ਆ ਲੁਧਿਆਣਾ 'ਚ ਮੀਟਿੰਗ ਹੋਈ ਆ, ਸਾਡੇ ਨਾਲ ਕਿਸਾਨ ਆਗੂ ਰੁਲਦੂ ਸਿੰਘ ਜੀ ਮੌਜੂਦ ਆ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਸ ਕਿਸ ਟੌਪਿਕ ਤੇ ਜਿਹੜਾ ਡਿਸਕਸ਼ਨ ਹੋਈ ਤੇ ਕੀ ਕੀ ਫੈਸਲੇ ਲਿੱਤੇ ਗਏ ਨੇ। ਰੁਲਦੂ ਸਿੰਘ ਮਾਨਸਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਅੱਜ ਸਤਿ ਸ੍ਰੀ ਅਕਾਲ ਜੀ।
ਅੱਜ
ਅੱਜ ਅਸੀਂ ਮਤਲਬ ਦੋ ਵੱਡੀਆਂ ਮਹਾਂ ਪੰਚਾਇਤਾਂ ਕਰ ਰਹੇ ਹਾਂ। ਇੱਕ ਤਾਂ ਕੱਲ੍ਹ ਨੂੰ ਹੀ ਟੋਹਾਣੇ ਕਰ ਰਹੇ ਹਾਂ, ਪੰਜਾਬ ਚੋਂ ਜਾ ਰਹੇ ਨੇ, ਦੂਜੀਆਂ ਸਟੇਟਾਂ ਚੋਂ ਵੀ ਲੋਕ ਕਿਸਾਨ ਉੱਥੇ ਇਕੱਠੇ ਹੋ ਰਹੇ ਨੇ, ਵੱਡਾ ਇਕੱਠ ਕਰ ਰਹੇ ਹਾਂ।
ਠੀਕ ਹੈ ਜੀ,
ਤੇ ਨੌ ਤਰੀਕ ਨੂੰ ਅਸੀਂ ਮੋਗੇ ਇਕੱਠ ਕਰ ਰਹੇ ਹਾਂ, ਵੱਡਾ ਘੱਟੋ ਘੱਟ ਜਿਹਨੂੰ ਕਹੀਏ ਵੀ ਲੱਖਾਂ 'ਚ ਇਕੱਠ ਹੋਊਗਾ, ਵੱਡਾ ਇਕੱਠ ਕਰ ਰਹੇ ਹਾਂ। ਇਹ ਜਿਹੜੇ ਦੋਨੇ ਪ੍ਰੋਗਰਾਮ ਕਰ ਰਹੇ ਹਾਂ, ਜਿਹੜਾ ਅੰਦੋਲਨ ਚੱਲ ਰਿਹਾ ਸਮਝ ਲਓ ਇੱਕ ਤਰ੍ਹਾਂ ਦੀ ਉਹਦੀ ਹਮਾਇਤ ਹੈਗੀ। ਉੱਥੇ ਮੰਗ ਕਰਾਂਗੇ ਵੀ ਡੱਲੇਵਾਲ ਸਾਹਿਬ ਨਾਲ ਸਰਕਾਰ ਗੱਲ ਕਰੇ, ਉਹਨਾਂ ਸਾਥੀਆਂ ਦੀਆਂ ਮੰਗਾਂ ਮੰਨੇ ਤੇ ਡੱਲੇਵਾਲ ਸਾਹਿਬ ਦਾ ਵਰਤ ਖੁਲਾਵੇ, ਉਹਦੀ ਜਾਨ ਬਚਾਵੇ। ਇਹੀ ਗੱਲ ਹੈ।
ਮੇਨ ਮੇਨ ਤੁਹਾਡਾ ਇਹੀ ਇਹੀ ਅੱਜ ਮਹਾਪੰਚਾਇਤ ਦਾ ਉਹ ਫੈਸਲਾ ਹੋਇਆ ਕਿ ਤੁਸੀਂ jagjit singh dalewal ਦਾ ਜਿਹੜਾ ਉੱਥੇ ਅੰਦੋਲਨ ਚੱਲ ਰਿਹਾ ਉਹਦਾ ਤੁਸੀਂ ਸਪੋਰਟ ਕਰ ਰਹੇ ਹੋ।
ਬਿਲਕੁਲ ਸਪੋਰਟ ਕਰ ਰਹੇ ਹਾਂ, ਜਮਾਂ ਜੱਚ ਕੇ ਕਰ ਰਹੇ ਹਾਂ। ਪਹਿਲਾਂ ਵੀ ਸਾਨੂੰ ਉਹ ਸਾਥੀਆਂ ਨੇ ਇੱਕ ਤਾਂ ਜ਼ਰੂਰ ਕਹਿਤਾ ਸੀ ਵੀ ਜਿੱਦੇ ਤੁਸੀਂ ਪ੍ਰੋਗਰਾਮ ਅਸੀਂ ਪ੍ਰੋਗਰਾਮ ਕੇ ਬਰਾਬਰ ਨਾ ਦਿਆ ਕਰੋ। ਅਸੀਂ ਉਹਨਾਂ ਦੀ ਗੱਲ ਮੰਨ ਲਈ ਸੀ ਵੀ ਚੱਲ ਬਰਾਬਰ ਪ੍ਰੋਗਰਾਮ ਨਹੀਂ ਅਸੀਂ ਦਿੰਦੇ, ਮਗਰ ਮੂਹਰੇ ਕਰ ਲਿਆ ਕਰਾਂਗੇ। ਪਰ ਅਸੀਂ ਜਿਹੜਾ ਨੌ ਤਰੀਕ ਕੱਲ੍ਹ ਚਾਰ ਤਰੀਕ ਦਾ ਰੱਖਿਆ ਗਿਆ ਟੋਹਾਣੇ, ਉਹਨਾਂ ਸਾਥੀਆਂ ਨੇ ਸਾਡੇ ਬਰਾਬਰ ਫੇਰ ਰੱਖਤਾ। ਹੱਕ ਤਾਂ ਉਹਨਾਂ ਦਾ ਇੱਕ ਦਿਨ ਜਾਂ ਮਗਰੋਂ ਬਣਦਾ, ਪਹਿਲਾਂ ਬਣਦਾ ਸੀ। ਸਾਨੂੰ ਹੀ ਉਹਨਾਂ ਸਾਥੀਆਂ ਨੇ ਕਹਿਤੀ ਵੀ ਤੁਸੀਂ ਬਰਾਬਰ ਤੇ ਪ੍ਰੋਗਰਾਮ ਨਾ ਸਾਡੇ, ਅਸੀਂ ਅਸੀਂ ਵੀ ਗੱਲ ਮੰਨ ਲਈ ਸੀ, ਕੋਈ ਗੱਲ ਨਹੀਂ, ਇੱਕ ਦਿਨ ਮਗਰੋਂ ਕਰ ਦਿਆ ਕਰਾਂਗੇ, ਇੱਕ ਦਿਨ ਪਹਿਲਾਂ ਕਰ ਦਿਆ ਕਰਾਂਗੇ, ਉਹ ਅਸੀਂ ਕਰਦੇ ਹੀ ਆਉਂਦੇ ਹਾਂ ਉਸ ਦਿਨ ਦੇ। ਪਰ ਇਸ ਗੱਲ ਦਾ ਜ਼ਰੂਰ ਸਾਨੂੰ ਹੋਇਆ, ਉਹ ਸਾਥੀਆਂ ਨੇ ਸਾਡੇ ਮੁਕਾਬਲੇ 'ਤੇ ਰੱਖਤਾ।
ਤੁਹਾਨੂੰ ਨਹੀਂ ਲੱਗਦਾ ਰੁਲਦੂ ਜੀ, ਜਦੋਂ ਦੇ ਵਖਰੇਵੇਂ ਆਏ ਆ ਜਥੇਬੰਦੀਆਂ ਦੇ ਵਿੱਚ ਆ, ਜਿਹੜਾ ਅੰਦੋਲਨ ਆ ਉਹ ਕਮਜ਼ੋਰ ਪੈ ਗਿਆ ਜੀ?
ਮੇਰਾ ਖਿਆਲ ਹੈ ਕਿਸੇ ਨੇ ਕਿਹਾ ਤੀ ਵੀ ਕਾਹਦਾ ਵੇ ਨੰਬਰਦਾਰ ਦਰਵਾਜ਼ਾ ਹੈ ਨਹੀਂ, ਮਤਲਬ ਗੀਤ ਗਾਤਾ ਬੁੜੀ ਨੇ, ਉਹ ਕਹਿੰਦਾ ਭਾਈਆਂ 'ਚ ਫੁੱਟ ਪੈ ਗਈ ਤੈਨੂੰ ਮੈਂ ਕੀ ਕਹਾਂ। ਜੇ ਸਾਡੇ ਭਾਈਆਂ 'ਚ ਫੁੱਟ ਪਊ, ਅੰਦੋਲਨ ਤਾਂ ਕਮਜ਼ੋਰ ਹੋ ਹੀ ਹੋਊਗਾ। ਪਹਿਲਾਂ ਅੰਦੋਲਨ ਜੇ ਕਹਿ ਦਈਏ ਦਿੱਲੀ ਵਾਲਾ, ਚਾਹੇ ਸਾਡੀਆਂ ਤਿੰਨ ਸਟੇਜਾਂ ਲੱਗੀਆਂ ਤੀਆਂ, ਪਰ ਉੱਥੇ ਸਾਡੀ ਤਿੰਨਾਂ ਦੀ ਏਕਤਾ ਸੀ। ਉਗਰਾਹਾਂ ਸਾਹਿਬ ਸਾਡੇ ਮੋਰਚੇ ਦੇ ਵਿੱਚ ਬਹਿੰਦੇ ਸੀਗੇ, ਪੰਧੇਰ ਸਾਹਿਬ ਘੱਟ ਆਉਂਦੇ ਸੀਗੇ, ਉਹ ਇਸ ਇੱਕ ਤਰ੍ਹਾਂ ਦੀ ਏਕਤਾ ਨਾਲ ਅੰਦੋਲਨ ਜਿੱਤਿਆ ਗਿਆ ਸੀਗਾ। ਇਹੀ ਗਲਤੀ।
ਹੁਣ ਤੁਹਾਨੂੰ ਕੀ ਲੱਗਦਾ ਕਿਹੜੀਆਂ ਕਿਹੜੀਆਂ ਸਰਕਾਰਾਂ ਨਾਲ ਲੜਾਈ ਹੈ, ਲੜਾਈ ਕਿਹਦੇ ਨਾਲ ਆ ਅਸਲ ਦੇ ਵਿੱਚ?
ਸਾਡੀ ਮੇਨ ਲੜਾਈ ਹੈ ਸੈਂਟਰ ਸਰਕਾਰ ਨਾਲ ਤੇ ਹਰਿਆਣਾ ਸਰਕਾਰ ਨਾਲ।
ਠੀਕ ਹੈ ਜੀ।
ਹਰਿਆਣਾ ਸਰਕਾਰ ਨਾਲ ਸਾਡਾ ਇਹ ਗੁੱਸਾ ਵੀ ਸਾਨੂੰ ਰੋਕਿਆ ਕਿਉਂ ਹੈ, ਸਾਡੇ ਕਿਸਾਨ ਸਾਥੀਆਂ ਨੂੰ ਉਹਨਾਂ ਨੂੰ ਜਾਣਾ ਚਾਹੀਦਾ। ਉਹਨਾਂ ਨੇ ਇੱਥੋਂ ਤੱਕ ਵੀ ਕਹਿਤਾ, ਪਹਿਲਾਂ ਸਰਕਾਰ ਨੇ ਕਹਿਤਾ ਵੀ ਤੁਸੀਂ ਐਂ ਕਰੋ, ਤੁਰ ਕੇ ਆ ਜਾਓ, ਟਰੈਕਟਰ ਨਾਲ ਲੈ ਕੇ ਆਓ। ਉਹ ਸਾਥੀਆਂ ਨੇ ਵਧੀਆ ਫੈਸਲਾ ਕਰਿਆ, ਸੌ ਸੌ ਬੰਦਾ ਭੇਜਿਆ ਤੇ ਉਹਨਾਂ ਤੇ ਲਾਠੀ ਚਾਰਜ, ਅਥਰੂ ਗੈਸ ਤਿੰਨ ਚਾਰ ਵਾਰਾਂ ਬਹੁਤ ਜ਼ਿਆਦਾ ਜ਼ਬਰਦਸਤ ਕਰਿਆ, ਉਹਦਾ ਵੀ ਅਸੀਂ ਇੱਥੇ ਵਿਰੋਧ ਕਰਿਆ। ਇਹ ਤਾਂ ਪੈ ਪੈਦਲ ਤੁਰਨ ਵੀ ਜਾਣਦੇ। ਅਸੀਂ ਸੈਂਟਰ ਸਰਕਾਰ ਨੂੰ ਵੱਡਾ ਦੁਸ਼ਮਣ ਮੰਨਦੇ ਹਾਂ ਤੇ ਹਰਿਆਣਾ ਸਰਕਾਰ ਨੂੰ।
ਤੁਸੀਂ ਕੀ ਲੱਗਦਾ ਰੁਲਦੂ ਜੀ ਕਿ ਸਿਰਫ ਇਹ ਜਿਹੜੀ ਲੜਾਈ ਆ ਉਹ ਖੇਤੀਬਾੜੀ ਉਹਦੇ ਉੱਤੇ ਰਹਿ ਗਈ ਹੈ ਜਾਂ ਹੋਰ ਵੀ ਜਿਹੜੇ ਮੁੱਦੇ ਆ ਉਹ ਨਾਲ ਜੁੜ ਗਏ ਆ ਕਿਸਾਨੀ ਦੇ, ਕਿਉਂਕਿ ਨਹਿਰਾਂ ਪੱਕੀਆਂ ਕਰਨ ਦਾ ਮੁੱਦਾ ਜਾਂ ਹੋਰ ਕਈ ਮੁੱਦੇ ਹੈਗੇ ਨੇ ਜਿਹੜੇ ਉਹ ਕਿਸਾਨਾਂ ਦੇ ਨਾਲ ਜੁੜੇ ਹੋਏ ਨੇ?
ਇਹ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਜਿਹੜੀਆਂ ਨਹਿਰਾਂ ਪੱਕੀਆਂ ਕਰਨੀਆਂ ਨਾ ਕਰੇ, ਉਹ ਜਿਹੜਾ ਪਾਣੀ ਧਰਤੀ ਜਾਂਦਾ ਜਾਣੋਂ ਹਟ ਜੂ। ਉਹ ਅੱਜ ਅਸੀਂ ਜ਼ੋਰ ਦੇ ਕੇ ਮੰਗ ਕਰੀ ਹੈਗੀ, ਉਹ ਨਹੀਂ ਕਰਨੀ ਚਾਹੀਦੀਆਂ। ਸੂਏ ਸਾਡੇ ਕੱਚੇ ਹੀ ਚਾਹੀਦੇ ਨੇ, ਇਹ ਸੂਏ ਵੀ ਪੱਕੇ ਕਰੀ ਜਾਂਦੇ, ਨਹਿਰਾਂ ਵੀ ਪੱਕੀਆਂ ਕਰੀ ਜਾਂਦੇ ਨੇ, ਦੂਜੇ ਪੈਪ ਦੱਬੀ ਜਾਂਦੇ ਨੇ, ਫਿਰ ਧਰਤੀ ਦਾ ਪਾਣੀ ਜਾਣਾ ਹੀ ਨਹੀਂਗਾ, ਫਿਰ ਥੱਲੇ ਪਾਣੀ ਮੁੱਕ ਜੂਗਾ, ਫਸਲ ਹੋਣੋਂ ਹਟ ਜੂਗੀ। ਉਹ ਨਹੀਂ ਕਰਨੀਆਂ ਚਾਹੀਦੀਆਂ।
ਇੱਕ ਇੱਕ ਹੋਰ ਚੀਜ਼ ਜੀ, ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ, ਖੇਤੀ ਤਾਂ ਬਚਾਉਣ ਦੀ ਆਪਾਂ ਗੱਲ ਕਰ ਰਹੇ ਹਾਂ, ਲੇਕਿਨ ਖੇਤੀਯੋਗ ਜਿਹੜੀ ਜ਼ਮੀਨ ਹੈ ਉੱਥੇ ਤਾਂ ਸਾਰੇ ਸ਼ਹਿਰ ਵਸੀ ਜਾ ਰਹੇ ਨੇ ਜੀ, ਤੇ ਤਰਵੰਜਾ ਹਜ਼ਾਰ ਜਿਹੜੀ ਆ ਜਿਹੜੀ ਜ਼ਮੀਨ ਹੈ ਉਹ ਉਹ ਬਦਲ ਗਈ ਆ, ਉੱਥੇ ਸ਼ਹਿਰ ਵਸ ਗਏ ਨੇ। ਤੁਹਾਨੂੰ ਕੀ ਲੱਗਦਾ ਕਿ ਨਾਲ ਖੇਤੀ ਬਚਾਉਣ ਦੇ ਨਾਲ ਖੇਤ ਵੀ ਬਚਾਉਣੇ ਪੈਣਗੇ ਜੀ?
ਮੇਰਾ ਖਿਆਲ ਹੈ ਵੀ ਕੱਲ Punjabi Tribune 'ਚ ਹੀ ਲੱਗਿਆ ਸੀ, ਇਕਵੰਜਾ ਪਰਸੈਂਟ ਧਰਤੀ ਕਲੋਨੀਆਂ 'ਚ ਤੇ ਸ਼ਹਿਰਾਂ 'ਚ ਆ ਗਈ। ਅਸੀਂ ਕਹਿੰਦੇ ਸਰਕਾਰ ਨੂੰ ਘਟਾਉਣਾ ਚਾਹੀਦਾ। ਕੋਈ ਬੰਦਾ ਅਰਜ਼ੀ ਦੇਵੇ ਪਹਿਲਾਂ ਵੀ ਮੈਨੂੰ ਘਰ ਵਾਸਤੇ ਜੀ ਪਲਾਟ ਚਾਹੀਦਾ ਇੰਨੇ ਵਿਸਵੇ, ਠੀਕ ਹੈ ਨਾ ਗੱਲ, ਫੇਰ ਉਹਦਾ ਮਤਲਬ ਉਹਨੂੰ ਪਲਾਟ ਦਿੱਤਾ ਜਾਵੇ। ਜਿਹੜੇ ਫਾਲਤੂ ਕਲੋਨੀਆਂ ਕੱਢੀ ਜਾਂਦੇ ਨੇ, ਇਹ ਜ਼ਮੀਨ ਦਾ ਖਾਤਮਾ ਕਰਨ ਵਾਲੀ ਗੱਲ ਹੈ, ਇਹਨੂੰ ਬੰਦ ਕਰਨਾ ਚਾਹੀਦਾ।
ਇੱਕ ਲਾਸਟ ਸਵਾਲ ਹੈ ਜੀ ਮੇਰਾ, ਪ੍ਰਧਾਨ ਮੰਤਰੀ ਨੇ ਗਾਇਕ ਨੂੰ ਤਾਂ ਟਾਈਮ ਦੇ ਦਿੱਤਾ ਇੱਕ ਮਿਲਣ ਲਈ, ਕਿਸਾਨ ਆਗੂ ਵਿਚਾਰੇ ਹਜੇ ਤੱਕ ਵੇਟ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਮੇਰਾ ਖਿਆਲ ਹੈ ਵੀ ਇਸ ਗੱਲ ਤਾਂ ਸਾਡੀ ਨਾਰਾਜ਼ਗੀ ਹੈ ਵੀ ਉਹਨੂੰ ਟਾਈਮ ਦੇਤਾ, ਜਿਹੜੇ ਸਾਡੇ ਸਾਥੀ ਭੁੱਖ ਹੜਤਾਲ ਤੇ ਬੈਠੇ ਨੇ ਪਹਿਲਾਂ ਉਹਨਾਂ ਨੂੰ ਸਮਾਂ ਦੇਵੇ। ਮੈਂ ਨਹੀਂ ਕਹਿੰਦਾ ਸਾਡੇ ਵਾਲੇ ਮੋਰਚੇ ਨੂੰ ਸਮਾਂ ਦੇਵੇ, ਪਹਿਲਾਂ ਜੋ ਸਾਡੇ ਸਾਥੀ ਉੱਥੇ ਲੜ ਰਹੇ ਨੇ, ਚਾਹੇ ਪੰਧੇਰ ਲੜ ਰਿਹਾ ਚਾਹੇ ਡੱਲੇਵਾਲ ਲੜ ਰਿਹਾ, ਪਹਿਲਾਂ ਪ੍ਰਧਾਨ ਮੰਤਰੀ ਉਹਨਾਂ ਨੂੰ ਸਮਾਂ ਦੇਵੇ। ਤੇ ਡੱਲੇਵਾਲ ਨੇ ਗੱਲ ਕਹਿ ਵੀ ਦਿੱਤੀ, ਜੇ ਮੇਰੀ ਸਰਕਾਰ ਨਾਲ ਗੱਲ ਛੇੜੂਗੀ ਤਾਂ ਗੱਲਬਾਤ ਕਰੂਗੀ ਤਾਂ ਮੈਂ ਮੈਡੀਕਲ ਲੈ ਲੂੰਗਾ। ਚੰਗੀ ਗੱਲ ਹੈਗੀ, ਇਹ ਵਧੀਆ ਗੱਲ ਹੈ। ਜੇ ਮੈਡੀਕਲ ਲਿਆ ਜਾਵੇ ਤਾਂ ਮਤਲਬ ਸੰਘਰਸ਼ ਚਾਹੇ ਲੰਮਾ ਹੀ ਹੋ ਜਾਊਗਾ ਤਾਂ ਬੰਦਾ ਬਚ ਸਕਦਾ ਹੈਗਾ। ਉਹ ਪ੍ਰਧਾਨ ਮੰਤਰੀ ਨੂੰ ਗੱਲ ਕਰਨੀ ਹੈ।
ਧੰਨਵਾਦ।